ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਭ ਕੋਈ ਚੱਲਣ ਕਹਿਤ ਹੈ ਊਹਾਂ, ਨਾ ਜਾਨੋ ਬੈਕੁੰਠ ਹੈ ਕਹਾਂ। ਰਹਾਉ। ਕਬੀਰ ਸਾਹਿਬ ਫਰਮਾਨ ਕਰ ਰਹੇ ਹਨ, ਕਹਿੰਦੇ ਹਰ ਕੋਈ ਆਖ ਰਿਹਾ ਕਿ ਮੈਂ ਉਸ ਬੈਕੁੰਠ ਦੇ ਵਿੱਚ ਅਪੜਨਾ ਹੈ। ਹਰ ਕੋਈ ਇਹ ਆਖ ਰਿਹਾ ਵੀ ਮੈਂ ਉਹ ਸੱਚਖੰਡ 'ਚ ਮੇਰਾ ਨਿਵਾਸ ਹੋ ਜੇ, ਮੈਂ ਉੱਥੇ ਅਪੜਨਾ ਹੈ। ਬੈਕੁੰਠ ਦਾ ਮਤਲਬ ਸੱਚਖੰਡ, ਉਹ ਪਰਮਾਤਮਾ ਦਾ ਘਰ, ਪਰਮੇਸ਼ਰ ਦਾ। ਕਹਿੰਦੇ ਕਿਹਨੂੰ ਪੁੱਛ ਕੇ ਵੇਖ ਲਓ, ਹਰੇਕ ਹੀ ਇਹ ਕਹਿੰਦਾ। ਪਰ ਕਹਿੰਦੇ ਮੈਨੂੰ ਤਾਂ ਸਮਝ ਨਹੀਂ ਆਈ, ਕਬੀਰ ਸਾਹਿਬ ਕਹਿੰਦੇ ਵੀ ਇਹਨਾਂ ਦਾ ਉਹ ਬੈਕੁੰਠ ਕਿੱਥੇ ਹੈ ਜਿਹੜੇ 'ਚ ਅੱਪੜਨ ਦੀਆਂ ਗੱਲਾਂ ਕਰਦੇ ਆ। ਮੈਨੂੰ ਤਾਂ ਕਹਿੰਦੇ ਨਾ ਜਾਨੋ ਬੈਕੁੰਠ ਹੈ ਕਹਾਂ, ਕਹਿੰਦੇ ਮੈਨੂੰ ਤਾਂ ਨਹੀਂ ਸਮਝ ਆਈ ਵੀ ਕਿੱਥੇ, ਕਿਹੜੇ ਬੈਕੁੰਠ ਦੀ ਗੱਲ ਕਰ ਰਹੇ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ। ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਕਹਿੰਦੇ ਹੇ ਮਨ, ਨਿਰੀਆਂ ਇਹ ਗੱਲਾਂ ਤਾਂ ਕਰਦੇ ਹਨ, ਕਹਿੰਦੇ ਇਹਨਾਂ ਲੋਕਾਂ ਨੇ ਆਪਣੇ ਆਪ ਦਾ ਭੇਤ ਤਾਂ ਪਾਇਆ ਨਹੀਂ, ਆਪ ਦੇ ਅੰਦਰ ਤਾਂ ਝਾਤੀ ਮਾਰੀ ਨਹੀਂ ਵੀ ਮੇਰੇ ਅੰਦਰ ਕਿੰਨੀਆਂ ਕਮੀਆਂ ਜਾਂ ਕੁਛ ਵੀ ਹੈ। ਕਹਿੰਦੇ ਆਪ ਦੇ ਅੰਦਰ ਤੇ ਆਪ ਦਾ ਭੇਤ ਤਾਂ ਪਾਇਆ, ਨਿਰੀਆਂ ਗੱਲਾਂ ਦੇ ਨਾਲ ਹੀ ਕਹਿੰਦੇ ਬੈਕੁੰਠ ਆਖ ਰਹੇ ਹੈ ਵੀ ਅਸੀਂ ਬੈਕੁੰਠ ਜਾਣਾ, ਬੈਕੁੰਠ ਜਾਣਾ। ਐਂ ਕਹਿੰਦੇ ਗੱਲਾਂ ਨਾਲ ਤਾਂ ਨਹੀਂ ਅੱਪੜਿਆ ਜਾਂਦਾ। ਹੇ ਮਨ, ਕਹਿੰਦੇ ਜਦ ਤੱਕ ਤੇਰੀਆਂ ਬੈਕੁੰਠ ਅੱਪੜਨ ਦੀਆਂ ਆਸਾਂ ਹਨ, ਤਦ ਤੱਕ ਕਹਿੰਦੇ ਪ੍ਰਭੂ ਦੇ ਚਰਨਾਂ ਦੇ ਵਿੱਚ ਨਿਵਾਸ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਜਿੰਨਾ ਚਿਰ ਤੇਰੇ ਇੰਦਰੀਆਂ ਗੱਲਾਂ ਵੀ ਮੈਂ ਉੱਥੇ ਅੱਪੜਨਾ ਅੱਪੜਨਾ, ਕਹਿੰਦੇ ਨਹੀਂ ਅੱਪੜਿਆ ਜਾਣਾ, ਗੱਲਾਂ ਨਾਲ ਨਹੀਂ ਅੱਪੜਿਆ ਜਾਣਾ, ਕੁਛ ਕਰਨਾ ਪੈਣਾ। ਜੇ ਮੰਜ਼ਿਲ 'ਤੇ ਪਹੁੰਚਣਾ ਤਾਂ ਉਸ ਰਸਤੇ 'ਤੇ ਤੁਰਨਾ ਪੈਂਦਾ। ਨਿਰਾ ਗੱਲਾਂ ਕਰ ਕਰਕੇ ਵੀ ਮੈਂ ਫਲਾਣੇ ਥਾਂ ਪਹੁੰਚ ਜਾਂ, ਫਲਾਣੇ ਥਾਂ ਪਹੁੰਚ ਜਾਂ, ਐਂ ਨਹੀਂ ਅੱਪੜਿਆ ਜਾਂਦਾ। ਉਸ ਰਸਤੇ ਦਾ ਪੈਂਡਾ ਤੈਅ ਕਰਨਾ ਪੈਂਦਾ, ਚੱਲਣਾ ਪੈਂਦਾ ਉਸ 'ਤੇ, ਫਿਰ ਅੱਪੜਿਆ ਜਾਂਦਾ, ਐਵੇਂ ਨਹੀਂ ਅੱਪੜਿਆ ਜਾਂਦਾ। ਫਿਰ ਅੱਗੇ ਫਰਮਾਨ ਹੈ, ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਕਹਿੰਦੇ ਕੱਲੀਆਂ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾ, ਤੂੰ ਐਵੇਂ ਇਹ ਝੂਠੀਆਂ ਹੀ ਆਸਾਂ ਫੋਕੀਆਂ ਗੱਲਾਂ ਕਰੀ ਜਾਂਦਾ। ਇਹ ਆਸਾਂ ਤੇਰੀਆਂ ਕਹਿੰਦੇ ਤੂੰ ਨਿਸ਼ਕਾਮ ਹੋ ਕੇ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਨਿਸ਼ਕਾਮ ਹੋ ਕੇ ਮਨ ਦੇ ਵਿੱਚ ਸਵਾਰਥ ਨਾ ਰੱਖ, ਨਿਰਸਵਾਰਥ ਹੋ ਕੇ ਸੇਵਾ ਕਰ, ਨਿਰਸਵਾਰਥ ਹੋ ਕੇ ਸਿਮਰਨ ਕਰ। ਅੱਗੇ ਕੀ ਕਰਨਾ, ਕਿੱਥੇ ਤੈਨੂੰ ਅਪੜਾਉਣਾ, ਉਹ ਪਰਮਾਤਮਾ ਦਾ ਅਤੇ ਗੁਰੂ ਦਾ ਕੰਮ ਹੈ। ਤੇਰਾ ਕੰਮ ਹੈ ਨਿਰਸਵਾਰਥ ਹੋ ਕੇ ਸੇਵਾ ਅਤੇ ਸਿਮਰਨ, ਬਾਣੀ ਪੜ੍ਹਨੀ। ਇਹ ਸ਼ਰਤਾਂ ਰੱਖ ਕੇ ਨਹੀਂ ਕੰਮ ਬਣਨਾ। ਕਹਿੰਦੇ ਜਿੰਨਾ ਚਿਰ ਤੇਰੇ ਮਨ ਦੇ ਵਿੱਚ ਸ਼ਰਤਾਂ ਆਸਾਂ, ਓਨਾ ਚਿਰ ਕਹਿੰਦੇ ਮਤਲਬ ਹੀ ਨਹੀਂ ਤੇਰਾ। ਤੂੰ ਜਿੱਥੇ ਅੱਪੜਨ ਨੂੰ ਦੀਆਂ ਗੱਲਾਂ ਕਰਦਾ ਨਹੀਂ ਅੱਪੜਿਆ ਜਾਣਾ ਕਹਿੰਦੇ, ਉੱਥੇ ਪਰਮਾਤਮਾ ਦੇ ਚਰਨਾਂ 'ਚ ਨਿਵਾਸ ਨਹੀਂ ਹੋਣਾ ਕਹਿੰਦੇ ਤੇਰਾ, ਜਿੰਨਾ ਮਰਜ਼ੀ ਜ਼ੋਰ ਲਾ ਲਾ ਇਸ ਤਰ੍ਹਾਂ। ਖਾਈ ਕੋਟ ਨਾ ਪਰਲ ਪਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਖਾਈ ਮਤਲਬ ਖਾਲੀ, ਕਿਲ੍ਹੇ ਦੇ ਪਾਸੇ ਡੂੰਘੀ ਚੌੜੀ ਖਾਲੀ ਰਾਖੀ ਲਈ ਪੱਟੀ ਜਾਂਦੀ ਹੈ, ਪਾਣੀ ਛੱਡਿਆ ਜਾਂਦਾ ਉਹਦੇ ਵਿੱਚ, ਪਾਣੀ ਭਰਿਆ ਜਾਂਦਾ ਵੀ ਕਿਲ੍ਹੇ ਤੱਕ ਕੋਈ ਪਹੁੰਚੇ ਨਾ। ਚਾਰ ਚੁਫੇਰੇ ਚੌੜੀ ਖਾਲੀ ਪੱਟ ਕੇ ਉਹਦੇ ਵਿੱਚ ਪਾਣੀ ਛੱਡ ਦਿੱਤਾ ਜਾਂਦਾ ਹੈ ਡੂੰਘੀ। ਕੋਟ ਦਾ ਮਤਲਬ ਕਿਲ੍ਹਾ, ਪਰਲ ਦਾ ਮਤਲਬ ਸ਼ਹਿਰ, ਪਰਲ ਪਗਾਰਾ ਮਤਲਬ ਸ਼ਹਿਰ ਦੀ ਵੱਡੀ ਦੀਵਾਰ ਚੁਫੇਰੇ ਦੀ।
ਤਾਂ ਸਮਝਾ ਰਹੇ ਹਨ ਕਬੀਰ ਸਾਹਿਬ, ਕਹਿੰਦੇ ਮੈਨੂੰ ਤਾਂ ਪਤਾ ਨਹੀਂ ਇਹਨਾਂ ਲੋਕਾਂ ਦੇ ਬੈਕੁੰਠ ਦਾ ਬੂਹਾ ਕਿਹੋ ਜਿਹਾ, ਜਿਹੜੀਆਂ ਜਿਹੜੇ ਦੀਆਂ ਇਹ ਆਸਾਂ ਲੱਗੀਆਂ ਰੱਖੀ ਬੈਠੇ ਹੈ। ਨਾ ਜਾਣੋ ਬੈਕੁੰਠ ਦੁਆਰਾ, ਦੁਆਰਾ ਮਤਲਬ ਦਰਵਾਜ਼ਾ। ਮੈਨੂੰ ਨਹੀਂ ਪਤਾ ਕਹਿੰਦੇ ਕਿਹੋ ਜਿਹਾ ਉਹ ਦਰਵਾਜ਼ਾ ਜਿਹੜੇ ਬੈਕੁੰਠ ਦੀਆਂ ਇਹ ਲੋਕ ਗੱਲਾਂ ਕਰਦੇ ਆ, ਉਹਦਾ ਬੂਹਾ ਕਿਹੋ ਜਿਹਾ, ਕਿਹੋ ਜਿਹਾ ਸ਼ਹਿਰ ਹੈ, ਕਿਹੋ ਜਿਹੀ ਉਸ ਦੀ ਫ਼ਸੀਲ ਹੈ, ਮਤਲਬ ਚਾਰ ਦੀਵਾਰੀ ਹੈ। ਫ਼ਸੀਲ ਦਾ ਮਤਲਬ ਚਾਰ ਦੀਵਾਰੀ। ਮੈਨੂੰ ਨਹੀਂ ਪਤਾ ਕਹਿੰਦੇ ਕਿਹੋ ਜਿਹੀ ਹੈ ਅਤੇ ਕਿਹੋ ਜਿਹੀ ਉਸ ਦੇ ਚਾਰ ਚੁਫੇਰੇ ਖਾਈ ਖਾਈ ਹੈ, ਉਹਦਾ ਵੀ ਨਹੀਂ ਮੈਨੂੰ ਪਤਾ ਕਹਿੰਦੇ। ਫਿਰ ਅੱਗੇ ਫਰਮਾਨ ਹੈ, ਕਹੇ ਕਮੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠੈ ਆਹੇ। ਕਬੀਰ ਸਾਹਿਬ ਸਮਝਾਉਣਾ ਕਰਦੇ ਹਨ, ਕਹਿੰਦੇ ਇਹ ਲੋਕ ਸਮਝਦੇ ਨਹੀਂ ਕਿ ਅਗਾਂਹ ਕਿਤੇ ਬੈਕੁੰਠ ਨਹੀਂ ਹੈ। ਜਿਹੜੇ ਬੈਕੁੰਠ ਦੀਆਂ ਗੱਲਾਂ ਤੁਸੀਂ ਕਰੀ ਜਾਂਦੇ ਆ, ਅਗਾਂਹ ਕਹਿੰਦੇ ਕਿਤੇ ਬੈਕੁੰਠ ਨਹੀਂ ਹੈ। ਕਿਸ ਨੂੰ ਹੁਣ ਆਖੀਏ ਕਿ ਸਾਧ ਸੰਗਤ ਹੀ ਬੈਕੁੰਠ ਹੈ। ਕਬੀਰ ਸਾਹਿਬ ਕਹਿੰਦੇ ਕੀ ਸਮਝਾਈਏ ਇਹਨਾਂ ਨੂੰ ਵੀ ਆਹ ਸਾਧ ਸੰਗਤ ਹੈ ਜਿਹੜੀ ਇਹੀ ਬੈਕੁੰਠ ਹੈ, ਇਹੀ ਸੱਚਖੰਡ ਹੈ। ਸੰਗਤ ਕਰਿਆ ਕਰ, ਜੇ ਸੰਗਤ ਕਰ ਲਈ ਤਾਂ ਬੈਕੁੰਠ 'ਚ ਪਹੁੰਚ ਗਿਆ ਸਮਝ। ਰੋਜ਼ ਬੈਕੁੰਠ ਦੇ ਵਿੱਚ ਅੱਪੜਿਆ ਕਰ, ਭਾਵ ਰੋਜ਼ ਸੰਗਤ ਕਰਿਆ ਕਰ। ਅਤੇ ਹੋਰ ਗੱਲਾਂ ਜਿਹੜੀਆਂ ਜਿਹੜੇ ਬੈਕੁੰਠ ਦੀਆਂ ਕਰਦੇ, ਕਹਿੰਦੇ ਉਹਦੇ 'ਚ ਗੱਲਾਂ ਨਾਲ ਨਹੀਂ ਅੱਪੜਿਆ ਜਾਣਾ, ਸੰਗਤ ਕਰਿਆ ਕਰੇ ਹੀ ਬੈਕੁੰਠ ਹੈ। ਅਤੇ ਉਹ ਬੈਕੁੰਠ ਕਹਿੰਦੇ ਇੱਥੇ ਹੀ ਹੈ, ਕਿਤੇ ਨਹੀਂ ਹੈ ਹੋਰ। ਆਹ ਜਿਹੜੀ ਸੰਗਤ ਹੈ ਕਹਿੰਦੇ ਇਹੀ ਬੈਕੁੰਠ ਹੈ। ਕਬੀਰ ਸਾਹਿਬ ਕਹਿੰਦੇ ਕਿਉਂ? ਪਹਿਲਾਂ ਸਾਰਾ ਜਿਹੜੇ ਅਸੀਂ ਗੱਲਾਂ ਕਰਦੇ ਹਾਂ, ਲੋਕ ਕਰਦੇ ਆ, ਪਹਿਲਾਂ ਉਹਦੇ ਬਾਰੇ ਸਮਝਾ ਗਏ ਨਾ ਕਬੀਰ ਸਾਹਿਬ। ਪਰ ਲਾਸਟ ਪੰਕਤੀ ਦੇ ਵਿੱਚ ਕੀ ਕਹਿੰਦੇ ਹੈ? ਕਿਉਂ ਨਹੀਂ ਤਾਂ ਇਹ ਭੁਲੇਖਾ ਰਹਿ ਜਾਣਾ ਵੀ ਫਿਰ ਕਿਹੜਾ ਕਿੱਥੇ ਕਿਹੜਾ ਬੈਕੁੰਠ ਹੈ। ਕਹਿੰਦੇ ਬੈਕੁੰਠ ਭਾਈ ਗੁਰੂ ਦੀ ਸਾਧ ਦਾ ਮਤਲਬ ਗੁਰੂ, ਸੰਗਤ ਦਾ ਮਤਲਬ ਸੰਗਤ, ਗੁਰੂ ਦੀ ਸੰਗਤ ਜੋ ਆਹ ਸੰਗਤ ਕਰ ਰਹੇ ਹੈ, ਕਹਿੰਦੇ ਇਹ ਹੀ ਬੈਕੁੰਠ ਹੈ। ਰੋਜ਼ ਹੀ ਆਪਣੇ ਕਰਨਾ ਇਸ ਬੈਕੁੰਠ ਦੇ ਵਿੱਚ ਜਾ ਕੇ ਬੈਠਿਆ ਕਰ। ਜਿਹੜੇ ਬੈਕੁੰਠ 'ਚ ਬੈਠਣ ਦੀ ਗੱਲ ਕਰਦਾ ਹੈ, ਕਹਿੰਦੇ ਸੰਗਤ 'ਚ ਬੈਠਿਆ ਕਰ, ਇਹ ਤਾਂ ਬੈਕੁੰਠ, ਇਹ ਅਸਲ ਬੈਕੁੰਠ ਹੈ।
ਇਹਦੇ 'ਚ ਤਾਂ ਆਇਆ ਨਹੀਂ ਜਾਂਦਾ ਤੇਰੇ ਤੋਂ, ਅਤੇ ਹੋਰ ਤੂੰ ਦੂਜੇ ਬੈਕੁੰਠ ਦੀਆਂ ਗੱਲਾਂ ਕਰਦੇ ਆਂ ਜਿਹੜੇ 'ਚ ਕੋਈ ਅੱਪੜਨ ਦਾ ਪਤਾ ਹੀ ਨਹੀਂ, ਜਿਹੜੇ ਦਾ ਕੋਈ ਦਰਵਾਜ਼ੇ ਦਾ ਹੀ ਨਹੀਂ ਪਤਾ, ਰਸਤੇ ਦਾ ਹੀ ਨਹੀਂ ਪਤਾ ਵੀ ਕਿਹੜਾ ਕਿੱਧਰ ਦੀ ਕਿਹੜੇ ਪਾਸੇ ਹੈ। ਉਸ ਬੈਕੁੰਠ ਦੀਆਂ ਗੱਲਾਂ ਕਰਦਾ ਜਿਹੜਾ ਤੇਰੇ ਸਾਹਮਣੇ ਬੈਕੁੰਠ ਹੈ, ਕਹਿੰਦੇ ਉਹਦੇ 'ਚ ਤੇਰੇ ਤੋਂ ਆਇਆ ਨਹੀਂ ਜਾਂਦਾ, ਇਹਦੇ 'ਚ ਆਇਆ ਕਰ, ਕਹਿਣ ਦਾ ਭਾਵ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਕਿਉ ਲੀਜੈ ਗੱਡ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ। ਰਹਾਉ। ਕਹਿੰਦੇ ਹੇ ਭਾਈ, ਇਹ ਸਰੀਰ ਰੂਪ ਪੱਕਾ ਕਿਲ੍ਹਾ ਕਾਬੂ ਕਰਨਾ ਬਹੁਤ ਔਖਾ ਹੈ। ਇਸ ਕਿਲ੍ਹੇ ਨੂੰ, ਇਸ ਸਰੀਰ ਨੂੰ, ਕਹਿਣ ਦਾ ਭਾਵ ਇਸ ਸਰੀਰ ਨੂੰ ਕਾਬੂ ਕਰਨਾ ਬਹੁਤ ਔਖਾ ਹੈ। ਇਹ ਸਰੀਰ ਰੂਪੀ ਕਿਲ੍ਹੇ ਨੂੰ, ਪੱਕੇ ਕਿਲ੍ਹੇ ਨੂੰ। ਕਹਿੰਦੇ ਇਸ ਦੇ ਦੁਆਲੇ ਦਵੈਤ ਦੀ ਦੋਹਰੀ ਫਸੀਲ, ਭਾਵ ਦੂਹਰੀ ਦੀਵਾਰ, ਤੇ ਤਿੰਨ ਗੁਣਾਂ ਦੀ ਤੇਹਰੀ ਖਾਈ ਹੈ। ਤਿੰਨ ਖਾਲੀਆਂ ਦੇ ਵਿੱਚ ਰਜੋ ਤਮੋ ਸਤੋ, ਤਿੰਨ ਗੁਣਾਂ ਦੀ, ਮਾਇਆ ਦੇ ਜਿਹੜੇ ਤਿੰਨ ਗੁਣ ਹੈ। ਕਹਿੰਦੇ ਇਹਦੇ 'ਚ ਇਹ ਤਿੰਨ ਖਾਲੀਆਂ ਹੈ ਇਹਦੇ ਚੁਫੇਰੇ, ਚਾਰ ਚੁਫੇਰੇ, ਭਾਵ ਇਸ ਸਰੀਰ ਦੇ ਚਾਰ ਚੁਫੇਰੇ ਮਾਇਆ ਦਾ ਮੋਹ ਦਾ ਜਾਲ ਵਿਛਿਆ ਹੋਇਆ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ। ਪਾਂਚ ਪੱਚੀਸ ਮੋਹ ਮਦ ਮਤਸਰ ਆਡੀ ਪ੍ਰਬਲ ਮਾਇਆ, ਜਨ ਗਬੀ ਜਨ ਗਰੀਬ ਕੋ ਜੋਰ ਨਾ ਪਹੁੰਚੈ, ਕਹਾ ਕਰੋ ਰਘੁਰਾਇਆ। ਤਾਂ ਸਮਝਾ ਰਹੇ ਹੈ, ਕਹਿੰਦੇ ਬਲ ਵਾਲੀ ਮਾਇਆ ਦਾ ਆਸਰਾ ਲੈ ਕੇ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਪੰਜੀ ਭਾਵ ਪੱਚੀ ਤੱਤ ਮੋਹ ਹੰਕਾਰ ਈਰਖਾ ਦੀ ਫੌਜ ਲੜਨ ਨੂੰ ਤਿਆਰ ਹੈ। ਕਹਿੰਦੇ ਹੇ ਪ੍ਰਭੂ, ਮੇਰੇ ਗਰੀਬ ਦੀ ਕੋਈ ਪੇਸ਼ ਨਹੀਂ ਜਾਂਦੀ, ਦੱਸ ਮੈਂ ਕੀ ਕਰਾਂ? ਕਹਿੰਦੇ ਇਹ ਤਾਂ ਬੜੀ ਤਕੜੀ ਫੌਜ ਹੈ ਇਹ ਮਾਇਆ ਦੀ, ਤੇ ਇਹ ਬੜੀ ਤਕੜੀ ਫੌਜ ਹੈ। ਕਹਿੰਦੇ ਹੰਕਾਰ ਦੀ, ਈਰਖਾ ਦੀ, ਮੋਹ ਦੀ, ਤੇ ਇਹ ਲੜਨ ਲਈ ਤਿਆਰ ਹੈ। ਇਹਨਾਂ ਕਿਵੇਂ ਲੜਿਆ ਜਾਵੇ? ਕਹਿੰਦੇ ਮੇਰੇ ਗਰੀਬ ਦੀ ਤਾਂ ਕੋਈ ਪੇਸ਼ ਨਹੀਂ ਜਾਂਦੀ, ਮੈਂ ਕੀ ਕਰਾਂ ਦੱਸ। ਫਿਰ ਅੱਗੇ ਫਰਮਾਨ ਹੈ, ਕਾਮ ਕਿਵਾਰੀ ਦੁਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜ਼ਾ। ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਤਹ ਮਨ ਮਾਵਾਸੀ ਰਾਜਾ। ਕਹਿੰਦੇ ਕਾਮ ਇਸ ਕਿਲ੍ਹੇ ਦੇ ਬੂਹੇ ਦਾ ਮਾਲਕ ਹੈ। ਇਹ ਸਰੀਰ ਰੂਪੀ ਜਿਹੜਾ ਕਿਲ੍ਹਾ ਹੈ, ਕਹਿੰਦੇ ਕਾਮ ਇਸ ਬੂਹੇ ਦਾ ਮਾਲਕ ਹੈ। ਦੁੱਖ ਤੇ ਸੁੱਖ ਪਹਿਰੇਦਾਰ ਹਨ। ਪਾਪ ਤੇ ਪੁੰਨ ਕਿਲ੍ਹੇ ਦੇ ਦਰਵਾਜ਼ੇ ਹਨ। ਬੜਾ ਲੜਾਕਾ ਕ੍ਰੋਧ ਹੈ, ਕਿਲ੍ਹੇ ਦਾ ਚੌਧਰੀ ਹੈ। ਭਾਵ ਕ੍ਰੋਧ ਬੜਾ ਅੰਦਰ, ਬੜਾ ਲੜਾਕਾ ਹੈ। ਮਾੜੀ ਜਿਹੀ ਕੋਈ ਗੱਲ ਕਹਿ ਦੇ ਤਾਂ ਪਾਟਣ ਤੇ ਹੋ ਜਾਂਦਾ। ਕਹਿੰਦੇ ਅਜਿਹੇ ਕਿਲ੍ਹੇ ਦੇ ਵਿੱਚ ਮਨ ਰਾਜਾ ਆਕੀ ਹੋ ਕੇ ਬੈਠਾ ਹੈ। ਫਿਰ ਅੱਗੇ ਫਰਮਾਨ ਹੈ, ਸਵਾਦ ਸਨਾਹ ਟੋਪ ਮਮਤਾ ਕੋ, ਕੁਬੁੱਧ ਕਮਾਨ ਚੜ੍ਹਾਈ। ਤਿਸਨਾ ਤੀਰ ਰਹੇ ਘਟ ਭੀਤਰ, ਇਉ ਗੜ ਲਿਓ ਨਾ ਜਾਈ। ਕਹਿੰਦੇ ਜੀਭ ਸਵਾਦ, ਜੀਭ ਦੇ ਚਸਕੇ, ਜੀਭ ਦਾ ਸਵਾਦ, ਮਨ ਰੂਪੀ ਰਾਜੇ ਨੇ ਕਹਿੰਦੇ ਸੰਜੋ ਪਹਿਨੀ ਹੋਈ ਹੈ। ਸਵਾਦ ਦੀ ਸੰਜੋ ਵਰਦੀ ਕਹਿ ਲਈਏ, ਉੱਤੋਂ ਦੀ ਜਦੋਂ ਲੜਾਈ ਕਰਦੇ ਪਹਿਨਦੇ ਆ। ਕਹਿੰਦੇ ਜੀਭ ਦੇ ਚਸਕੇ ਜਿਹੜੇ ਹੈ, ਉਹ ਕਹਿੰਦੇ ਮਨ ਰੂਪੀ ਰਾਜੇ ਨੇ ਸੰਜੋਅ ਪਹਿਨੀ ਹੋਈ ਹੈ, ਭਾਵੇਂ ਚਸਕੇ ਹੈ ਜੀਭ ਦੇ ਖਾਣ ਦੇ, ਇਹ ਖਹਿੜਾ ਨਹੀਂ ਛੱਡ ਰਹੇ। ਕਹਿੰਦਾ ਭਾਵ ਮਮਤਾ ਦੀ ਟੋਪ, ਟੋਪ ਪਾਇਆ ਹੋਇਆ ਮਮਤਾ ਦਾ, ਮਮਤਾ ਖਹਿੜਾ ਨਹੀਂ ਛੱਡਦੀ। ਤੇ ਭੈੜੀ ਮੱਤ ਦੀ ਕਮਾਨ ਕਸੀ ਹੋਈ ਹੈ, ਭੈੜੀ ਮੱਤ ਨੂੰ ਖਹਿੜਾ ਨਹੀਂ ਛੱਡਦੀ। ਤੇ ਤ੍ਰਿਸ਼ਨਾ ਦੇ ਤੀਰ ਅੰਦਰ ਹੀ ਕਸੇ ਹੋਏ ਹੈ, ਤ੍ਰਿਸ਼ਨਾ ਵੀ ਖਹਿੜਾ ਨਹੀਂ ਛੱਡਦੀ। ਕਹਿਣ ਦਾ ਭਾਵ ਅਜਿਹਾ ਕਿਲ੍ਹਾ ਕਹਿੰਦੇ ਮੈਥੋਂ ਕਿੱਥੇ ਜਿੱਤਿਆ ਜਾ ਸਕਦਾ। ਕਬੀਰ ਸਾਹਿਬ ਕਹਿੰਦੇ ਐਡਾ ਤਕੜਾ ਜਿਹੜਾ ਇਹ ਕਿਲ੍ਹਾ ਸਰੀਰ ਰੂਪੀ, ਇਸ ਸਰੀਰ ਨੂੰ ਕਿਵੇਂ ਜਿੱਤਿਆ ਜਾ ਸਕਦਾ। ਕਹਿਣ ਦਾ ਭਾਵ ਇਹ ਉਹ ਗੱਡ ਲਿਓ ਨਾ ਜਾਈ। ਗੱਡ ਮਤਲਬ ਕਿਲ੍ਹਾ, ਲਿਓ ਕਹਿੰਦੇ ਕਿੱਥੋਂ ਮੈਂ ਮੈਂ ਕਿਵੇਂ ਲੈ ਲੂੰਗਾ ਇਸ ਕਿਲ੍ਹੇ ਨੂੰ, ਭਾਵ ਇਸ ਸਰੀਰ ਨੂੰ ਕਿਵੇਂ ਜਿੱਤਿਆ ਜਾ ਸਕਦਾ। ਫਿਰ ਅੱਗੇ ਫਰਮਾਨ ਹੈ, ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਿਜੇ ਪ੍ਰਜਾਲੀ, ਏਕੈ ਚੋਟ ਸਿਝਾਇਆ।
ਪਰ ਕਹਿੰਦੇ ਜਦੋਂ ਮੈਂ ਪ੍ਰਭੂ ਦੇ ਚਰਨਾਂ ਦਾ ਪ੍ਰੇਮ ਦਾ ਪਲੀਤਾ ਲਾਇਆ, ਪ੍ਰੇਮ ਦਾ ਕਹਿੰਦੇ ਪਲੀਤਾ ਲਾਇਆ, ਤੇ ਪ੍ਰਭੂ ਚਰਨਾਂ ਦੇ ਵਿੱਚ ਜੁੜੀ ਸੁਰਤ ਨੂੰ ਕਹਿੰਦੇ ਹਵਾਈ ਬਣਾਇਆ, ਤੇ ਗੁਰੂ ਦੇ ਬਖਸ਼ੇ ਕਹਿੰਦੇ ਗਿਆਨ ਦਾ ਗੋਲਾ ਫਿਰ ਜਦੋਂ ਚਲਾਇਆ, ਗਿਆਨ ਦਾ, ਗੁਰੂ ਦੇ ਬਖਸ਼ੇ ਹੋਏ ਗਿਆਨ ਦਾ ਜਦੋਂ ਗੋਲਾ ਚਲਾਇਆ, ਕਹਿੰਦੇ ਮੇਰੀ ਤਾਂ ਹੈਸੀਅਤ ਨਹੀਂ ਸੀ, ਇੰਨੀ ਤਕੜੀ ਫੌਜ ਹੈ ਜਿਹੜੀ ਇਹ ਪਿੱਛੇ ਦੱਸ ਗਏ ਜਿੱਦਾਂ ਵੀ ਮੈਂ ਕਿਵੇਂ ਇਸ ਕਿਲ੍ਹੇ ਨੂੰ ਜਿੱਤ ਸਕਾਂ, ਦੱਸ ਗਏ ਨਾ ਵੀ ਮੈਥੋਂ ਕਿੱਥੇ ਜਿੱਤਿਆ ਜਾਂਦਾ। ਪਰ ਹੁਣ ਇੱਥੇ ਕੀ ਦੱਸ ਰਹੇ ਆ ਵੀ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਇਸ ਕਿਲ੍ਹੇ ਨੂੰ ਜਿੱਤਿਆ ਜਾ ਸਕਦਾ ਹੈ। ਉਹ ਦੱਸ ਰਹੇ ਹੈ, ਸਮਝਾ ਰਹੇ ਹੈ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਨਾਲ ਤੇ ਪ੍ਰਭੂ ਦੇ ਚਰਨਾਂ ਦੇ ਪ੍ਰੇਮ ਦਾ ਪਲੀਤਾ ਲਾਇਆ, ਜਦੋਂ ਉਸ ਗੋਲੇ ਨੂੰ ਚਲਾਉਂਦੇ ਲਾਉਂਦੇ ਨਾ, ਅੱਗ ਦਿੰਦੇ ਆ ਪਿੱਛੇ ਉਹਨੂੰ, ਤੇ ਫਿਰ ਉਹਦੇ 'ਚ ਜਦੋਂ ਬਰੂਦ ਨੂੰ ਅੱਗ ਪੈਂਦੀ ਹੈ ਤੇ ਗਾਂਹ ਚੱਲਦਾ ਉਹ। ਕਹਿੰਦੇ ਪਲੀਤਾ ਲਾਇਆ ਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜੀ ਸੁਰਤ ਨੂੰ ਹਵਾਈ ਬਣਾਇਆ, ਫਿਰ ਜਾਂਦਾ ਨਾ ਹਵਾਈ ਉਹਨੂੰ, ਤੇ ਗੁਰੂ ਦੇ ਬਖਸ਼ੇ ਹੋਏ ਗਿਆਨ ਦਾ ਕਹਿੰਦੇ ਗੋਲਾ ਜਦੋਂ ਫਿਰ ਚਲਾਤਾ, ਕਹਿੰਦੇ ਸਹਿਜ ਅਵਸਥਾ ਵਿੱਚ ਅੱਪੜ ਕੇ ਅੰਦਰ ਰੱਬੀ ਜੋਤ ਜਗਾਈ ਜਦੋਂ, ਤਾਂ ਕਹਿੰਦੇ ਇੱਕੋ ਹੀ ਸੱਟ ਦੇ ਨਾਲ ਕਾਮਯਾਬੀ ਹੋ ਗਈ। ਇੱਕ ਸੱਟ ਦੇ ਨਾਲ ਹੀ ਕਹਿੰਦੇ ਕਿਲ੍ਹਾ ਜਿੱਤਿਆ ਗਿਆ। ਫਿਰ ਅੱਗੇ ਫਰਮਾਨ ਹੈ, ਇੱਕੈ ਚੋਟ ਸਿਝਾਇਆ, ਸਿਝਾਇਆ ਮਤਲਬ ਜਿੱਤਿਆ ਗਿਆ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੁਇ ਦਰਵਾਜ਼ਾ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕਰਿਓ ਗੜ ਕੋ ਰਾਜਾ। ਹੁਣ ਜਿਹੜਾ ਰਾਜਾ ਅੰਦਰ ਬੈਠਾ ਸੀ ਨਾ, ਮਨ ਰੂਪੀ, ਪੂਰਾ ਟੌਰ ਦੇ ਨਾਲ ਪਿੱਛੇ ਜਿਵੇਂ ਦੱਸ ਕੇ ਗਏ ਵੀ ਇਹ ਕਿਲ੍ਹੇ ਦੇ ਅੰਦਰ ਬੈਠਾ ਮਨ ਰੂਪੀ ਰਾਜਾ। ਕਹਿੰਦੇ ਜਦੋਂ ਫਿਰ ਗਿਆਨ ਦਾ ਗੋਲਾ ਚਲਾਇਆ ਤੇ ਕਿਲ੍ਹੇ ਦੀਆਂ ਦਰਵਾਜ਼ਾ ਦਰੂਜ਼ਾਂ ਜਿਹੜੇ ਸੀਗੇ ਸਭ ਭੰਨੇ ਗਏ, ਸਭ ਕੁਛ ਹੋ ਗਿਆ ਜਦੋਂ। ਫਿਰ ਕਹਿੰਦੇ ਸੱਤ ਤੇ ਸੰਤੋਖ ਲੈ ਕੇ ਕਹਿੰਦੇ ਮੈਂ ਉਸ ਫੌਜ ਦੇ ਟਾਕਰੇ 'ਤੇ ਲੜਨ ਲੱਗ ਪਿਆ। ਕਹਿੰਦੇ ਦੋਵੇਂ ਦਰਵਾਜ਼ੇ ਮੈਂ ਭੰਨ ਲਏ।
ਜਦੋਂ ਗਿਆਨ ਹੋ ਗਿਆ, ਇਹ ਦਰਵਾਜ਼ੇ ਭੰਨੇ ਗਏ, ਕਹਿਣ ਦਾ ਭਾਵ। ਤੇ ਕਹਿੰਦੇ ਸਤਿਗੁਰੂ ਤੇ ਸਤ ਸੰਗਤ ਦੀ ਮਿਹਰ ਦੇ ਨਾਲ ਮੈਂ ਕਿਲ੍ਹੇ ਦੇ ਕਹਿੰਦੇ ਆਕੀ ਹੋਇਆ ਜਿਹੜਾ ਰਾਜਾ ਬੈਠਾ ਹੈ ਨਾ, ਪੂਰਾ ਐਂਟੋਰਨ ਭਾਵ ਮਨ ਵਿੱਚ ਬੈਠਾ ਸੀ, ਮੇਰੇ ਤਾਈਂ ਅੱਪੜਨ ਤਾਈਂ ਪਾਸੇ ਫੌਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਸਾਰੇ ਲਾਏ ਹੋਏ ਸੀ, ਖਾਲੀਆਂ ਪੱਟੀਆਂ ਹੋਈਆਂ ਸੀ ਤਿੰਨ ਗੁਣੀ ਮਾਇਆ ਦੀਆਂ, ਤੇ ਇੰਨਾ ਤਕੜਾ ਇੰਤਜ਼ਾਮ ਕਰਕੇ ਬੈਠਾ ਸੀ ਕਹਿੰਦੇ ਜਿਹੜਾ ਉਹ। ਤੇ ਫਿਰ ਗੁਰੂ ਦੀ ਕਿਰਪਾ ਨਾਲ ਜਦੋਂ ਫਿਰ ਕਹਿੰਦੇ ਦਰਵਾਜ਼ੇ ਦਰੂਜੇ ਭੰਨੇ ਗਏ, ਗਿਆਨ ਹੋ ਗਿਆ, ਕਹਿਣ ਦਾ ਭਾਵ ਸਤਿਗੁਰੂ ਦਾ ਗਿਆਨ ਹੋਇਆ ਤੇ ਸੰਗਤ ਕੀਤੀ, ਉਹਦੀ ਮਿਹਰ ਦੇ ਨਾਲ ਕਹਿੰਦੇ ਫਿਰ ਜਿਹੜਾ ਆਕੀ ਹੋਇਆ ਬੈਠਾ ਸੀ ਰਾਜਾ ਉਹ ਫੜ ਲਿਆ ਕਹਿੰਦੇ, ਭਾਵ ਕਾਬੂ 'ਚ ਕਰ ਲਿਆ ਮਨ ਨੂੰ। ਫਿਰ ਅੱਗੇ ਫਰਮਾਨ ਹੈ, ਭਗਵਤ ਭੀਰ ਸਕਤ ਸਿਮਰਨ ਕੀ, ਕੱਟੀ ਕਾਲ ਭੈ ਫਾਸੀ। ਦਾਸ ਕਮੀਰ ਚੜਿਓ ਗੜ ਉਪਰ, ਰਾਜ ਲਿਓ ਅਬਿਨਾਸੀ। ਕਹਿੰਦੇ ਨਹੀਂ ਤਾਂ ਮੇਰੇ ਤੋਂ ਤਾਂ ਇਹ ਕਿੰਨਾ ਕਿਲ੍ਹਾ ਕਿੱਥੇ ਜਿੱਤਿਆ ਜਾਣਾ ਸੀ, ਪਰ ਜਦੋਂ ਸਾਰਾ ਗੁਰੂ ਦੀ ਕਿਰਪਾ ਹੋਈ, ਸ਼ਬਦ ਦੀ, ਗੁਰੂ ਦੇ ਲੜ ਲੱਗੇ, ਤਾਂ ਐਸੀ ਕਿਰਪਾ ਬਣੀ ਕਹਿੰਦੇ ਸਤ ਸੰਗਤ ਤੇ ਸਿਮਰਨ ਦੇ ਬਲ ਦੇ ਨਾਲ ਕਹਿੰਦੇ ਮੈਂ ਕਾਲ ਦੀ ਫਾਹੀ ਤੇ ਦੁਨੀਆ ਦੇ ਡਰਾਂ ਦੀ ਫਾਹੀ ਕਹਿੰਦੇ ਵੱਢ ਲਈ। ਨਾ ਤਾਂ ਮੈਨੂੰ ਹੁਣ ਕਾਲ ਦਾ ਡਰ ਰਿਹਾ ਕਹਿੰਦੇ, ਤੇ ਨਾ ਦੁਨੀਆ ਦੇ ਡਰਾਂ ਦਾ ਡਰ ਰਿਹਾ, ਨਾ ਦੁਨੀਆ ਦਾ ਕੋਈ ਡਰ ਰਿਹਾ ਕਹਿੰਦੇ। ਇਹ ਜਿਹੜੀ ਮੇਰੇ ਵਹਿ ਵਹਿਮ ਸੀ, ਸਹਿਮ ਸੀ, ਅੰਦਰ ਦੁਨੀਆ ਦਾ ਡਰ ਸੀ, ਕਹਿੰਦੇ ਇਹਦੀ ਫਾਹੀ ਮੈਂ ਵੱਢ ਦਿੱਤੀ, ਭਾਵ ਹੁਣ ਕੋਈ ਡਰ ਨਹੀਂ ਰਹਿ ਗਿਆ। ਕਹਿੰਦੇ ਪ੍ਰਭੂ ਦਾ ਦਾਸ ਕਬੀਰ ਹੁਣ ਕਿਲ੍ਹੇ ਦੇ ਉੱਪਰ ਚੜ੍ਹ ਬੈਠਾ ਹੈ ਕਹਿੰਦੇ, ਤੇ ਸਰੀਰ ਨੂੰ ਵੱਸ ਕਰ ਚੁੱਕਿਆ ਕਹਿੰਦੇ, ਤੇ ਕਦੇ ਨਾ ਨਾਸ ਹੋਣ ਵਾਲਾ ਆਤਮਿਕ ਬਾਦਸ਼ਾਹੀ ਲੈ ਚੁੱਕਾ ਕਹਿੰਦੇ, ਅਬਿਨਾਸੀ ਸਦਾ ਹੀ ਅਟਲ ਰਹਿਣ ਵਾਲਾ ਰਾਜ ਆ ਜਿਹੜਾ ਕਹਿੰਦੇ ਉਹ ਲੈ ਲਿਆ। ਜਿਵੇਂ ਪਿੱਛੇ ਪੰਜ ਤੱਤਾਂ ਦੀ ਗੱਲ ਕਰੀ ਸੀ ਨਾ, ਪ੍ਰਕਿਰਤੀ ਕੁਦਰਤ ਜਿਸ ਤੋਂ ਸਭ ਵਸਤਾਂ ਬਣੀਆਂ ਹਨ ਅਤੇ ਜੋ ਆਪ ਕਿਸੇ ਤੋਂ ਨਹੀਂ ਬਣੀ, ਅਤੇ ਜੋ ਸਤ ਰਜ ਤਮ ਭਾਵੋ ਹੀ ਸਤੋ ਰਜੋ ਤਮੋ ਤਿੰਨ ਗੁਣਾਂ ਦੀ ਸਮ ਅਵਸਥਾ ਹੈ ਜਿਹੜੀ ਰੂਪ ਉਹ ਪਾਂਚ ਉਹ ਹੈ। ਸਾਖ ਮਤ ਤੇ ਮਿਥੇ ਇਹ ਜਿਹੜੇ ਪੰਜ ਪੱਚੀ ਤੱਤ ਮਹਿਤਤ, ਕਹਿੰਦੇ ਇਹ ਤੱਤ ਸਰੀਰ ਦੇ ਵਿੱਚ ਬੁੱਧੀ ਰੂਪ ਵਿੱਚ ਟਿਕਿਆ ਹੋਇਆ ਹੈ। ਪ੍ਰਕਿਰਤੀ ਵਿੱਚ ਹਿਲਜੁਲ ਦੇ ਕਾਰਨ ਇਹ ਤੱਤ ਪੈਦਾ ਹੋਇਆ।
ਅਹੰਕਾਰ ਜਿਸ ਦਾ ਕਹਿੰਦੇ ਰੂਪ ਹੈ ਹਉਮੈ। ਹੰਕਾਰ ਦਾ ਰੂਪ ਕੀ ਹੈ? ਹਉਮੈ। ਜੇ ਹੰਕਾਰ ਦਾ ਰੂਪ ਵੇਖਣਾ ਹੋਵੇ ਤਾਂ ਸਮਝੋ ਜਿਹਦੇ ਅੰਦਰ ਹਉਮੈ, ਉਹ ਮੰਨ ਲਓ ਹੰਕਾਰ ਹੈ। ਇਸ ਤਰ੍ਹਾਂ ਸਮਝਾ ਰਹੇ ਕਬੀਰ ਸਾਹਿਬ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।